ਇਹ ਮਨ ਸੁੰਦਰ ਆਪਣਾ ਹਰ ਨਾਮ ਮਜੀਠੈ ਕਿੱਥੇ, ਕਿਹੜੇ ਹੱਥ 'ਚ ਰੰਗ, ਕਿਹੜੀ ਡੱਬੀ ਹੈ ਰੰਗ ਦੀ?
ਰੰਗਰੀ।
ਉਹ ਕਿੱਥੇ ਪਿਆ ਰੰਗ? ਉਹ ਰੰਗ ਹੈ ਨਹੀਂਗਾ, ਪ੍ਰਗਟ ਰੂਪ ਵਿੱਚ ਰੰਗ ਨਹੀਂ ਹੈ, ਅੱਖਾਂ ਨੂੰ ਦੇਖਣ ਵਾਲਾ ਰੰਗ ਨਹੀਂ ਹੈ। ਰੰਗ ਨਹੀਂ ਹੈ ਮੇਰੇ ਕੋਲ ਕੋਈ, ਪਰ ਮੈਂ ਰੰਗ ਰਿਹਾ। ਦੁਨੀਆ ਨੂੰ ਲੱਗਦਾ ਮੈਂ ਕੱਪੜੇ ਰੰਗ ਰਿਹਾ, ਮੈਂ ਆਪਣਾ ਮਨ ਰੰਗ ਰਿਹਾ। ਉਹ ਰੰਗ ਦੀਂਹਦਾ ਕਿਤੇ ਨਹੀਂ, ਕੱਪੜਿਆਂ ਵਾਲਾ ਰੰਗ ਦੀਂਹਦਾ। ਛਾਪ ਰਿਹਾ ਕੱਪੜੇ ਜਾਂ ਰੰਗ ਰਿਹਾ ਕੱਪੜੇ, ਉਹ ਤਾਂ ਦੀਂਹਦਾ ਲੋਕਾਂ ਨੂੰ। ਲੋਕਾਂ ਨੂੰ ਕੁਝ ਹੋਰ ਰੰਗ ਦਾ ਦੀਂਹਦਾ ਤੇ ਮੈਂ ਕੁਝ ਹੋਰ ਰੰਗ ਰੰਗ ਰਿਹਾ, ਕੁਝ ਹੋਰ ਚੀਜ਼ ਰੰਗ ਰਿਹਾ। ਜੋ ਮੈਂ ਰੰਗ ਰਿਹਾ, ਨਾ ਉਹ ਰੰਗਣ ਵਾਲੀ ਚੀਜ਼ ਦੀਂਹਦੀ ਹੈ, ਨਾ ਉਹ ਰੰਗ ਦੀਂਹਦਾ। ਜੋ ਮੈਂ ਕਰ ਰਿਹਾ ਦੀਂਹਦਾ, ਉਹ ਮੈਂ ਕਰ ਨਹੀਂ ਰਿਹਾ। ਜੋ ਪ੍ਰੈਕਟੀਕਲ ਕਰ ਰਿਹਾ ਦੀਂਹਦਾ ਲੋਕਾਂ ਨੂੰ, ਉਹ ਤਾਂ ਮੈਂ ਕਰ ਨਹੀਂ ਰਿਹਾ। ਜੋ ਚੀਜ਼ ਮੈਂ ਰੰਗ ਰਿਹਾ, ਉਹ ਰੰਗ ਇਹ ਨਹੀਂ ਹੈਗਾ ਬਾਹਰ, ਉਹਦਾ ਤਾਂ ਰੰਗ ਹੈ ਹੀ ਨਹੀਂ, ਦੇਖਣ ਨੂੰ ਤਾਂ ਰੰਗ ਹੈ ਨਹੀਂ, ਰੰਗ ਨਹੀਂ ਰੰਗੂ, ਫਿਰ ਵੀ ਮੈਂ ਰੰਗ ਰਿਹਾ, ਫਿਰ ਵੀ ਮੈਂ ਕੁਛ ਰੰਗ ਰਿਹਾ, ਫਿਰ ਵੀ ਮੈਂ ਮਨ ਰੰਗ ਰਿਹਾ, ਹਾਲਾਂਕਿ ਰੰਗ ਮੇਰੇ ਕੋਲ ਨਹੀਂ ਹੈ। ਉਹ ਜਿਹੜਾ ਰਾਮ ਕਾ ਨਾਮ ਜਪੂੰ ਦਿਨ ਰਾਤੀ ਹੈ, ਉਹੀ ਰੰਗ ਚੜ੍ਹ ਰਿਹਾ। ਇਹ ਰੰਗ ਫਿਰ ਕਿੱਥੋਂ ਚੜ੍ਹ ਰਿਹਾ? ਜਿਹੜਾ ਰਾਮ ਕਾ ਨਾਮ ਜਪੂੰ ਦਿਨ ਰਾਤੀ, ਉਹ ਰਾਮ ਕੇ ਨਾਮ ਦੇ ਜਪ ਵਿੱਚੋਂ ਰੰਗ ਚੜ੍ਹਦਾ ਹੁੰਦਾ। ਆਹ ਕਹਿ ਰਿਹਾ ਉਹ। ਜਿਵੇਂ ਕਝੱਲੀ ਦਾ ਨਾ ਕੱਪੜਾ ਪਾ ਕੇ ਉਹਦੇ 'ਚ ਜਦ ਨਾਮ ਜਪਿਆ ਜਾਂਦਾ, ਮਨ ਵਿੱਚ ਕਝੱਲਿਆ ਜਾਂਦਾ, ਉਹਨੂੰ ਰੰਗ ਚੜ੍ਹ ਜਾਂਦਾ। ਸ਼ਬਦ ਵਿਚਾਰ ਚੋਂ ਜਾਂ ਸ਼ਬਦ ਵਿਚਾਰ ਕਰੀਦੀ ਹੈ ਤਾਂ ਉਹਦਾ ਰੰਗ ਚੜ੍ਹਦਾ ਮਨ ਨੂੰ। ਰੰਗ ਨਾ ਰੰਗੂ। ਹਾਂ,
ਸੀਵਨ ਸੀਵੂ।
ਸੀਵਣ ਨਹੀਂ ਹੈ ਮੇਰੇ ਕੋਲ, ਸੀਣ ਨਾ ਧਾਗਾ ਨਾ ਸੂਈ ਹੈ ਉਹ, ਇਹ ਧਾਗਾ ਸੂਈ ਹੋਰ ਹੈ, ਉਹਨੂੰ ਸਿਉਂ ਰਿਹਾ।
ਰਾਮ ਨਾਮ ਬਿਨ ਘੜੀਐ ਜੀਵਨ।
ਜੋ ਮੈਂ ਸਿਉਂ ਰਿਹਾ ਉਹ ਦਿਖ ਨਹੀਂ ਰਿਹਾ, ਉਹ ਅਦ੍ਰਿਸ਼ ਹੈ। ਜੋ ਸਿਉਂ ਰਿਹਾ ਉਹ ਤਾਂ ਨਹੀਂ, ਉਹ ਤਾਂ ਹੱਥ ਪੈਰ ਕਰ ਕੰਮ ਸਭ ਹੈ। ਜਿਹੜੇ ਹੱਥ ਪੈਰ ਵਾਲੇ ਕੰਮ ਨੇ ਲੋਕਾਂ ਨੂੰ ਉਹ ਦੀਂਹਦੇ ਨੇ, ਉਹ ਮੈਂ ਨਹੀਂ ਕਰ ਰਿਹਾ। ਚੀਤ ਨਿਰੰਜਣ ਨਾਲ, ਜਿਹੜਾ ਚਿੱਤ ਨਿਰੰਜਣ ਨਾਲ ਹੈ ਉਹ ਕੰਮ ਕਰ ਰਿਹਾ। ਚਿੱਤ ਜਿਹੜਾ ਨਿਰੰਜਣ ਨਾਲ ਜੁੜਿਆ, ਨਿਰੰਜਣ ਨਾਲ ਮੈਂ ਆਪਣਾ ਸਿਉਂ ਰਿਹਾ। ਪਾਟਿਆ ਹੋਇਆ ਮਨ, ਮਨ ਜਿੱਥੋਂ ਪਾਟ ਗਿਆ, ਉਹ ਮਨ ਨਿਰੰਜਣ ਦੇ ਨਾਲੋਂ ਪਾਟ ਗਿਆ, ਉਹਨੂੰ ਸਿਉਂ ਰਿਹਾ। ਉੱਥੇ ਕੀ ਹੈ? ਉਹਦੇ ਵਾਸਤੇ ਸੋਨੇ ਦੀ ਸੂਈ ਹੈ।
ਰੂਪੇ ਕਾ ਧਾਗਾ, ਗਿਆਨ ਦਾ ਧਾਗਾ। ਰੂਪਾ ਚਾਂਦੀ ਨੂੰ ਕਹਿੰਦੇ ਨੇ, ਵੈਸੇ ਚਿੱਟੀ ਹੁੰਦੀ ਹੈ ਨਾ, ਗਿਆਨ। ਗਿਆਨ ਦੇ ਧਾਗੇ ਨਾਲ, ਸੋਨੇ ਦੀ ਸੂਈ ਨਾਲ ਸੁਰਤ ਧਿਆਨ ਜਾਂ ਸੁਰਤ ਸੂਈ ਹੈ। ਸੋਨੇ ਕੀ ਸੂਈ ਰੂਪੇ ਕਾ ਧਾਗਾ, ਨਾਮੇ ਕਾ ਮਨ ਹਰ ਸਿਉ ਲਾਗਾ। ਇਹ ਸੂਈ ਦਾ ਸਿਉ ਰਿਹਾ। ਸੋਨੇ ਕੀ ਸੂਈ ਰੂਪੇ ਕਾ ਧਾਗਾ, ਨਾਮੇ ਕਾ ਚਿੱਤ ਹਰ ਸਿਉ ਲਾਗਾ।
ਚਿੱਤ ਹਰ ਸਿਉ।
ਉਹ ਸੂਈ ਨਾਲ ਮੈਂ ਐਂ ਕਰ ਰਿਹਾ। ਮੈਂ ਤਾਂ ਆ ਜਿਹੜਾ ਕੱਪੜਾ ਕੁਪੜਾ, ਇਹਦਾ ਬਾਹਰਲੀ ਗੱਲ ਹੈ, ਇਹਦੇ 'ਚ ਮੇਰਾ ਧਿਆਨ ਕੋਈ ਨਹੀਂ ਹੈ ਸਿਉਣ 'ਚ। ਇਹ ਤਾਂ ਹੱਥ ਪੈਰ ਚੱਲਦੀ ਹੈ ਸੂਈ, ਹੱਥ ਰੋਜ਼ ਕਰਦਾ ਕੰਮ, ਇਹ ਤਾਂ ਆਪ ਹੀ ਹੋਈ ਜਾਂਦਾ, ਇਹਦੇ ਧਿਆਨ ਕੋਈ ਨਹੀਂ ਹੈ। ਮੇਰਾ ਕੁਝ ਹੋਰ ਕਰਨ ਧਿਆਨ ਹੈ, ਹੱਥ ਪੈਰ ਕੁਝ ਹੋਰ ਕੁਝ ਕਰ ਰਹੇ ਨੇ। ਕਬੀਰ ਹੱਥਾਂ ਪੈਰਾਂ ਨਾਲ ਖੱਡੀ ਚਲਾ ਰਿਹਾ, ਮਨ ਕੁਝ ਹੋਰ ਕਰ ਰਿਹਾ, ਚਿੱਤ ਮਨ ਕਰਕੇ ਕੁਝ ਹੋਰ ਕਰ ਰਿਹਾ। ਹਾਂਜੀ।
ਰਾਮ ਨਾਮ ਬਿਨ ਘੜੀ ਨ ਜੀਵੋ।
ਰਾਮ ਨਾਮ ਬਿਨ ਘੜੀ ਨਾ ਜੀਉ। ਰਾਮ ਨਾਮ ਤੇ ਬਿਨਾਂ ਘੜੀ ਨਹੀਂ ਮੈਂ ਜਿਉਂਦਾ। ਹੁਣ ਕਰ ਰਿਹਾ ਉਹ ਕੱਪੜੇ ਸਿਉਂ ਰਿਹਾ ਹੈ, ਆ ਕੱਪੜੇ ਰੰਗ ਰਿਹਾ ਹੈ। ਉਹ ਕਹਿੰਦਾ ਰਾਮ ਨਾਮ ਬਿਨ ਘੜੀ ਨਾ ਜਿਉ। ਆਤਮਾ ਦੇ ਲੈਵਲ ਤੇ ਕੁਝ ਹੋਰ ਕਰ ਰਿਹਾ, ਸਰੀਰ ਦੇ ਲੈਵਲ ਤੇ ਕੁਝ ਹੋਰ ਕਰ ਰਿਹਾ। ਦੋਏ ਕੰਮ ਐਟ ਏ ਟਾਈਮ ਹੋ ਸਕਦੇ ਨੇ। ਭਗਤਾਂ ਨੇ ਕਰੇ ਨੇ, ਕਰਕੇ ਦਿਖਾਏ ਨੇ। ਜਿਹੜੇ ਲੋਕ ਮਾਲਾ ਫੇਰਦੇ ਨੇ ਉਹ ਪਖੰਡੀ ਨੇ। ਉਹ ਕਹਿੰਦੇ ਨੇ ਇੱਕੋ ਕੰਮ ਹੋ ਸਕਦਾ ਮਾਲਾ, ਦੂਆ ਕੰਮ ਹੋ ਨਹੀਂ ਸਕਦਾ। ਇਹ ਜਿਹੜੇ ਸਮਾਧੀ ਲਾਉਂਦੇ ਨੇ ਪਖੰਡੀ ਨੇ। ਭਗਤਾਂ ਨੇ ਦੋਏ ਕੰਮ ਕਰਕੇ ਦਿਖਾਏ ਨੇ, ਸਮਾਧੀ ਦੀ ਲੋੜ ਨਹੀਂ ਹੈ।